ਮੈਂ ਤੁਹਾਡੇ ਤੋਂ ਮਾਫੀ ਮੰਗਦਾ ਇਸ ਗੱਲ ਦੀ।
ਤੁਸੀਂ ਕੱਲ ਹੀ ਸਰ ਮਾਫੀ ਮੰਗਣੀ ਆ।
ਚਲੋ ਗੱਲ ਮੈਂ ਇਹ ਕਹਿਣਾ ਕਿ ਤੁਸੀਂ ਗੁੱਸਾ ਢਿੱਲਾ ਕਰੋ।
ਜਾਂ ਮਾਫੀ ਵਾਲੀ ਗੱਲ
ਸਰਕਾਰ ਨੂੰ ਚਾਹੀਦਾ ਇਹ ਸੀ ਕਿ ਡੀਸਿਲਟਿੰਗ 6 ਮਹੀਨੇ ਪਹਿਲਾਂ ਤੋਂ ਸ਼ੁਰੂ ਕਰਾ ਕੇ ਕਰਾਉਂਦੇ। 3.5 ਸਾਲਾਂ 'ਚ ਨਾ ਕੋਈ ਨਹਿਰ ਸਾਫ਼ ਕਰਾਈ ਹੋਈ, ਨਾ ਨਦੀ ਸਾਫ਼ ਕਰਾਈ, ਨਾ ਕੋਈ ਨਾਲਾ ਤੇ ਨਾ ਦਰਿਆ। ਇਹ ਰਾਤਾਂ ਨੂੰ ਤੁਹਾਨੂੰ ਵੀ ਪਤਾ, ਤੁਹਾਡੇ ਇਸ ਦਰਿਆ ਦੇ ਵਿੱਚ ਇਹ ਜਿਹਦੇ ਤੁਸੀਂ ਨਾਮ ਲੈ ਰਹੇ ਨਾ, ਗੁੱਸੇ ਹੋ ਕੇ ਚਲੇ ਗਏ, ਇਹਨਾਂ ਨੇ ਇੱਥੇ ਇਲੀਗਲ ਮਾਈਨਿੰਗ ਕਰਾਈ ਹੈ। ਇਹ ਸੈਂਕੜੇ ਦੀ ਗਿਣਤੀ ਤੁਸੀਂ ਤਾਂ ਘੁੰਮ ਰਹੇ ਪਿੰਡਾਂ ਦੇ ਬੰਦੇ, ਸਰਕਾਰ ਦਾ ਬੰਦਾ ਮੈਨੂੰ ਇੱਥੇ ਕੋਈ ਨਹੀਂ ਮਿਲਿਆ।
ਅਸੀਂ ਜੰਮੇ ਹੀ ਗਾਲਾਂ ਖਾਣ ਨੂੰ ਆ ਜੀ, ਸਾਰੇ ਹੀ ਸਾਨੂੰ ਗਾਲਾਂ ਕੱਢਦੇ ਆ ਜੀ।
ਨਹੀਂ ਹੈ ਐਸੀ ਕੋਈ ਗੱਲ। ਦੇਖੋ, ਤੁਹਾਨੂੰ ਗੁੱਸਾ ਹੈ ਕਿਉਂਕਿ ਇੱਥੇ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਵਿਧਾਇਕ ਆ, ਤੁਹਾਨੂੰ ਗਲਤ ਬੋਲ ਕੇ ਗਈ। ਮੈਂ ਤੁਹਾਡੇ ਤੋਂ ਮਾਫੀ ਮੰਗਦਾ ਇਸ ਗੱਲ ਦੀ।
ਤੁਸੀਂ ਕੱਲ ਹੀ ਸਰ ਮਾਫੀ ਮੰਗਣੀ ਆ।
ਚਲੋ ਗੱਲ ਮੈਂ ਇਹ ਕਹਿਣਾ ਕਿ ਤੁਸੀਂ ਗੁੱਸਾ ਢਿੱਲਾ ਕਰੋ।
ਜਾਂ ਮਾਫੀ ਵਾਲੀ ਗੱਲ ਨਹੀਂ ਸਰ।
ਨਹੀਂ, ਸਾਡਾ ਕੋਈ ਗੁੱਸਾ ਹੀ ਨਹੀਂ ਹੈ।
ਆਪਾਂ ਸੁਣੋ, ਆਪਾਂ
ਜੇ ਦੇਖੋ ਕੱਲ ਜੇ ਅਸੀਂ ਗੁੱਸਾ ਕਰਨਾ ਹੁੰਦਾ ਨਾ, ਅਸੀਂ ਸਾਡੇ ਕੋਲ ਬੰਦੇ ਸੀ, ਅਸੀਂ ਨਾਅਰੇ ਵੀ ਲਾ ਸਕਦੇ, ਹੂਟਿੰਗ ਵੀ ਕਰ ਸਕਦੇ, ਪਰ ਸਾਡੇ ਲਈ ਆਹ ਮਸਲਾ ਵੱਡਾ ਸੀ। ਉਹ ਫਿਰ ਸਾਡਾ ਮਸਲਾ ਨਿੱਜੀ ਬਣ ਜਾਣਾ ਵੀ ਇਹ ਤਾਂ ਆਪਸ ਵਿੱਚ ਲੜਨ ਆਏ ਆ, ਹਨਾ?
ਉਹ ਜਿੰਨੀ ਕੁ ਅਗਲੀ ਦੀ ਅਕਲ ਸੀਗੀ ਵਰਤ ਗਈ।
ਇਸ ਕਰਕੇ ਅਸੀਂ ਚੁੱਪ ਰਹੇ, ਨਹੀਂ ਸਾਨੂੰ ਕੋਈ ਨਾਅਰੇ ਹੁਣ ਰੱਖਿਆ, ਇਸ ਕੇ ਮੈंने ਬਣਾਇਆ ਪ੍ਰੋਗਰਾਮ ਸਾਡਾ ਪੰਜਾਬ ਤੋਂ ਗਿਆ ਪ੍ਰੋਗਰਾਮ ਇਹ।
ਪਰ ਤੁਸੀਂ ਇੱਥੇ ਬਹੁਤ ਅੱਛਾ ਕੰਮ ਕਰ ਰਹੇ ਤਾਂ ਮੈਂ ਤੁਹਾਡੀ ਗੱਲ ਨੂੰ ਸਮਝਦਾ।
ਹੁਣ ਇੱਕ
ਲੋਕਾਂ ਦੀ
ਸਰਕਾਰ ਨੂੰ ਚਾਹੀਦਾ ਇਹ ਸੀ ਕਿ ਡੀਸਿਲਟਿੰਗ 6 ਮਹੀਨੇ ਪਹਿਲਾਂ ਤੋਂ ਸ਼ੁਰੂ ਕਰਾ ਕੇ ਕਰਾਉਂਦੇ। ਹੁਣ ਇਹ ਸਾਰਾ ਮਸਲਾ ਹੀ ਤਾਂ ਹੋ ਰਿਹਾ ਹੈ ਕਿ ਪਿਛਲੇ 3.5 ਸਾਲਾਂ 'ਚ ਨਾ ਕੋਈ ਨਹਿਰ ਸਾਫ਼ ਕਰਾਈ ਹੋਈ, ਨਾ ਨਦੀ ਸਾਫ਼ ਕਰਾਈ, ਨਾ ਕੋਈ ਨਾਲਾ ਤੇ ਨਾ ਦਰਿਆ। ਇਹ ਰਾਤਾਂ ਨੂੰ ਤੁਹਾਨੂੰ ਵੀ ਪਤਾ, ਤੁਹਾਡੇ ਇਸ ਦਰਿਆ ਦੇ ਵਿੱਚ ਇਹ ਜਿਹਦੇ ਤੁਸੀਂ ਨਾਮ ਲੈ ਰਹੇ ਨਾ, ਗੁੱਸੇ ਹੋ ਕੇ ਚਲੇ ਗਏ, ਇਹਨਾਂ ਨੇ ਇੱਥੇ ਇਲੀਗਲ ਮਾਈਨਿੰਗ ਕਰਾਈ ਹੈ।
ਹੁਣ ਤੱਕ ਹੁੰਦੀ ਰਹੀ ਹੈ, ਮੇਰੇ ਕੋਲ ਵੀਡੀਓ ਪਈਆਂ ਜੀ 10-12 ਦਿਨ ਤੱਕ।
ਔਰ ਤੁਹਾਡੇ ਉਰਲੇ ਪਾਸੇ, ਤੁਹਾਡੇ ਦਰਿਆ ਦੇ ਪਿੰਡਾਂ ਵਾਲੇ ਪਾਸੇ ਆ ਨਾਲ ਨਾਲ ਤੇ, ਕਿਉਂਕਿ ਜਿਹੜਾ ਚੋਰ ਰਾਤ ਨੂੰ ਚੱਕ ਰਿਹਾ ਉਹਦੇ ਤਾਂ ਲਾਠੀਆਂ ਦੇ ਗੱਜ ਹੁੰਦੇ, ਜਿੱਥੇ ਮੌਕਾ ਮਿਲ ਗਿਆ ਚੱਕ ਲਿਆ। ਉਹਨਾਂ ਨੇ ਬੇਤੁਕੀ ਇਲ ਪਲੈਨਡ ਇਲੀਗਲ ਮਾਈਨਿੰਗ ਕੀਤੀ, ਜਿਹਦੇ ਕਰਕੇ ਅੱਜ ਆਪਾਂ ਨੂੰ ਇਹ ਦਿਨ ਦੇਖਣੇ ਪੈ ਰਹੇ। ਲੇਕਿਨ ਇਹ ਜਿਹੜਾ ਪਹਿਲਾਂ ਮੈਨੂੰ ਪਤਾ ਹੈ ਅਟਵਾਲ ਸਾਹਿਬ ਨੇ ਲਵਾਇਆ ਸੀ ਕਾਂਗਰਸ ਦੇ ਟਾਈਮ 'ਤੇ, ਇਹ ਜਿਹੜੀ ਠੋਕਰ ਲਵਾਈ ਸੀ, ਇਹਨੂੰ ਆਪਾਂ ਫੇਰ ਲਵਾ ਲਾਂਗੇ। ਮੇਰੇ ਪਾਸ ਅੱਜ ਆਪਾਂ ਇਹ ਮੌਕਾ ਸਾਂਭ ਲਈਏ, ਮੈਂ ਵੀ ਤੁਹਾਡੇ ਸਾਹਮਣੇ ਹੱਥੀਂ ਕੰਮ ਕਰ ਰਿਹਾ ਤੇ ਜਦੋਂ ਮੌਕਾ ਇਹ ਕੰਮ ਨਿਕਲ ਗਿਆ, ਐਮਪੀ ਗ੍ਰਾਂਟ ਵਿੱਚ ਪੈਸੇ ਹੁੰਦੇ, ਮੈਂ ਠੋਕਰ ਆਪਣੇ ਫੰਡ ਚੋਂ ਵੀ ਲਵਾ ਦਾਂਗਾ, ਤੁਸੀਂ ਫਿਕਰ ਨਾ ਕਰੋ।
ਬਹੁਤ ਧੰਨਵਾਦ, ਬਹੁਤ ਧੰਨਵਾਦ ਜੀ।
ਬੇਨਤੀ ਇਹੀ ਸੀ ਸਰ, ਇਹ ਬੰਨ ਸਾਡਾ 10 ਫੁੱਟ ਡਾਊਨ ਆ ਫਲੋਰ ਤੋਂ ਲੈ ਕੇ
ਜਿੰਨੀ ਸਰ ਇੱਕ ਆਪਣੇ ਬੰਨ ਦਾ ਰਿਪੇਅਰ ਹੋਣ ਵਾਲੀ, ਮਿੱਟੀ ਪੈਣ ਵਾਲੀ ਆ ਉਹਦੇ ਵਾਸਤੇ
ਮੈਂ ਇਹ ਠੋਕਰ ਵਾਸਤੇ ਪੈਸੇ ਦੇ ਦਾਂਗਾ, ਮੇਰੀ ਜ਼ਿੰਮੇਵਾਰੀ।
ਇਸੇ ਪਿੱਛੇ ਤੇ ਬਹੁਤ ਹੈ ਸਰਪੰਚ ਸਾਹਿਬ।
ਸਰਪੰਚ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਬੜਾ ਕੰਮ ਸਾਂਭਿਆ ਹੋਇਆ। ਪਰ ਮੈਂ ਇਹ ਵੀ ਦੇਖ ਰਿਹਾ ਕਿ ਸੈਂਕੜੇ ਦੀ ਗਿਣਤੀ ਤੁਸੀਂ ਤਾਂ ਘੁੰਮ ਰਹੇ ਪਿੰਡਾਂ ਦੇ ਬੰਦੇ, ਸਰਕਾਰ ਦਾ ਬੰਦਾ ਮੈਨੂੰ ਇੱਥੇ ਕੋਈ ਨਹੀਂ ਮਿਲਿਆ। ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਮਿਲੀ। ਇੱਕ ਚੀਜ਼ ਆਈ ਸੀ ਸਰਕਾਰ ਨਾਮ ਦੀ, ਉਹ ਤੁਹਾਨੂੰ ਗਾਲਾਂ ਕੱਢ ਕੇ ਚਲੇ ਗਈ। ਇਸ ਕਰਕੇ ਕੋਈ ਗੱਲ ਨਹੀਂ।
ਅਸੀਂ ਜੰਮੇ ਹੀ ਗਾਲਾਂ ਖਾਣ ਨੂੰ ਆ ਜੀ, ਸਾਰੇ ਹੀ ਸਾਨੂੰ ਗਾਲਾਂ ਕੱਢਦੇ ਆ ਜੀ।
ਨਹੀਂ ਹੈ ਐਸੀ ਕੋਈ ਗਾਲਾਂ ਤੁਸੀਂ ਮੇਰੀ ਗੱਲ
ਨਹੀਂ, ਨਹੀਂ, ਪ੍ਰਧਾਨ ਇਹ
ਤੁਸੀਂ ਇੱਧਰ।
ਜੋ ਬੋਲੇ ਸੋ ਨਿਹਾਲ।
ਕਿਸਾਨ ਮਜ਼ਦੂਰ ਯੂਨੀਅਨ ਦਾ ਝੰਡਾ ਉੱਚਾ ਰੱਖੋ।
ਬਿਲਕੁਲ, ਬਿਲਕੁਲ।
ਜੇ ਇੱਕ ਜਾਣੀ ਬੋਲ ਗਈ, ਕੋਈ ਗੱਲ ਨਹੀਂ, ਫਿਕਰ ਨਾ ਕਰੋ।
ਅਸੀਂ ਤਾਂ ਜਿੱਤ ਗਏ।
ਕਿਸਾਨ ਮਜ਼ਦੂਰ ਏਕਤਾ।
ਇੱਕ ਸਰ ਨਾ ਸਾਡੇ ਪਿੰਡ ਦੀ ਇੱਕੋ ਹੀ, ਇਹ ਸੰਗੋਵਾਲ ਵੀ ਸਾਡਾ ਹੈ, ਕਾਂਗੜ ਵੀ ਸਾਡਾ ਹੈ, ਸਾਰੇ ਆਪਣੇ ਇੱਕ ਤੁਹਾਡੇ ਕਰੀ ਜਿਹੜਾ ਇੱਕ ਸਾਡੀ ਪੰਚਾਇਤ ਹੈ। ਜਦੋਂ ਤੁਸੀਂ ਆਹ ਕੰਮ ਤੋਂ ਬਾਅਦ ਜਦੋਂ ਫ੍ਰੀ ਹੋ, ਸਾਨੂੰ ਟਾਈਮ ਦਿਓ।
ਜਦੋਂ ਤੁਸੀਂ ਕਹੋਗੇ ਮੈਂ ਪਿੰਡ ਆ ਜਾਊਂਗਾ, ਨਾਲੇ ਆਹ ਠੋਕਰ ਵਾਸਤੇ ਹੀ ਪੈਸੇ ਦੇਣੇ, ਨਹੀਂ ਤਾਂ ਜੇ ਤੁਸੀਂ ਇਕੱਲੀ ਪੰਚਾਇਤ ਨੇ ਆਣਾ ਤਾਂ ਮੈਂ ਉੱਥੇ ਘਰ ਬਣਾ ਲਿਆ, ਲੈਂਟਰ ਪੈ ਗਿਆ ਮੇਰਾ ਜਲੰਧਰ, ਤੁਸੀਂ ਮੇਰੇ ਕੋਲ ਜਲ ਮਾਰ ਕੇ ਆਓ। ਤੁਹਾਡੇ ਨਾਲ ਜਿਹੜੀ ਮੈਂ ਵਾਅਦਾ ਕਰਿਆ ਠੋਕਰ ਵਾਸਤੇ ਪੈਸੇ, ਆਪਣਾ ਕੰਮ ਇੱਕ ਵਾਰ ਇਹਨੂੰ ਬਚਾ ਲਈਏ, ਉਸ ਤੋਂ ਬਾਅਦ ਤੁਸੀਂ ਮੈਨੂੰ ਐਸਟੀਮੇਟ ਬਣਾ ਕੇ ਦੱਸ ਦਿਓ, ਇੰਨੇ ਦਾ ਚੈੱਕ ਕਰ।
ਕੱਲੀ ਠੋਕਰ ਨਹੀਂ ਸਰ, ਬੰਨ੍ਹ ਦਾ ਵੀ ਕਰਨਾ।
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।